ਲੋ ਵੀਰ ਜੀ, welcome ਹੋ ਗਿਆ ਤੁਹਾਡਾ Sandeep Ferozepur pigeon farm 'ਚ ਜੀ। ਲੋ ਵੀਰ ਜੀ, ਆਪਾਂ ਕੱਢਣ ਲੱਗੇ ਲਾਈਵ ਰਿਜ਼ਲਟ, ਠੀਕ ਹੈ। ਜਿਹੜਾ ਕੋਈ ਵੀਰ ਭਰਾ ਆਇਆ ਠੀਕ ਹੈ, ਜਿਹੜਾ ਨਹੀਂ ਆਇਆ ਤਾਂ ਵੀ ਠੀਕ ਹੈ, ਕੋਈ ਗੱਲ ਨਹੀਂ ਵੀਰੇ, ਠੀਕ ਹੈ। ਆਪਾਂ ਮਤਲਬ ਕਿ ਉੱਦਾਂ ਹੀ ਵੀਡੀਓ ਫਿਰ ਅਪਲੋਡ ਕਰ ਦਾਂਗੇ, ਕਿਉਂਕਿ ਲਾਈਵ ਵੀਡੀਓ ਅਪਲੋਡ ਨਹੀਂ ਹੋ ਰਹੀ YouTube 'ਤੇ, ਕਿਉਂਕਿ ਹਜ਼ਾਰ ਸਬਸਕ੍ਰਾਈਬਰ ਨਹੀਂ ਹੈਗਾ ਆਪਣਾ, ਠੀਕ ਹੈ ਵੀਰੇ। ਅਤੇ ਆਪਾਂ ਜੇ ਜ਼ਬਾਨ ਕੀਤੀ ਹੈ ਵੀ ਆਪਾਂ ਜੋੜਾ ਦੇਣਾ ਤਾਂ ਫਿਰ ਦੇਣਾ ਹੀ ਹੈ ਵੀਰੇ, ਗਿਫਟ ਹੀ ਦੇਣਾ, ਠੀਕ ਹੈ। ਆਹ ਜੋੜਾ ਤੁਹਾਡੇ ਸਾਹਮਣੇ, ਠੀਕ ਹੈ ਵੀਰ ਜੀ। ਮੋਜਾ ਕਬੂਤਰ ਹੈ, ਠੀਕ ਹੈ, ਲੌਂਸ ਵਾਲੀ ਕਬੂਤਰੀ ਹੈ, ਠੀਕ ਹੈ ਵੀਰ ਜੀ। ਆਹ ਪਰਚੀਆਂ ਪਈਆਂ, ਸਾਰਿਆਂ ਮੇਰੇ ਭਰਾਵਾਂ ਦਾ ਨਾਂ ਲਿਖਿਆ। ਸਤਾਰਾਂ ਜਣਿਆਂ ਨੇ ਆਪਾਂ ਨੂੰ ਕਮੈਂਟ ਕੀਤਾ ਸੀ, ਸਤਾਰਾਂ ਸਤਾਰਾਂ ਹੀ ਆਪਣੇ ਕੋਲ, ਠੀਕ ਹੈ ਵੀਰ ਜੀ, ਬੰਦੇ ਨੇ। ਅਤੇ ਆਪਾਂ ਹੁਣ ਲਾਈਵ ਤੁਹਾਡੇ ਸਾਹਮਣੇ ਆਪਾਂ ਰਿਜ਼ਲਟ ਕੱਢ ਦੇਣਾ, ਠੀਕ ਹੈ ਵੀਰ ਜੀ। ਬਣੇ ਰਹੋ ਵੀਡੀਓ 'ਚ। ਅਤੇ ਆਪਾਂ ਕੱਲ੍ਹ ਨੀਲੇ ਜੋੜੇ ਦੀ ਵੀਡੀਓ ਪਾਈ ਏ, ਉਹ ਵੀਡੀਓ 'ਚ ਵੀ ਅੱਠ ਭਰਾਵਾਂ ਨੇ ਕਮੈਂਟ ਕੀਤਾ, ਠੀਕ ਹੈ ਵੀਰੇ। ਉਹਦੇ ਵੀ ਕਮੈਂਟ ਵੱਧ ਤੋਂ ਵੱਧ ਕਰੋ, ਠੀਕ ਹੈ। ਆਪਦਾ ਨੰਬਰ ਜ਼ਰੂਰ ਲਿਖਿਆ ਕਰੋ ਵੀਰ ਜੀ, ਮੈਂ ਕਿਵੇਂ ਤੁਹਾਨੂੰ ਕੰਟੈਕਟ ਕਰਾਂ, ਮੈਨੂੰ ਨਹੀਂ ਸਮਝ ਆਉਂਦੀ ਇਸ ਚੀਜ਼ ਦੀ ਅਤੇ ਮੈਂ ਤੁਹਾਨੂੰ ਕਿਵੇਂ ਕੰਟੈਕਟ ਕਰਾਂ, ਠੀਕ ਹੈ ਵੀਰੇ। ਤੁਹਾਡੇ ਸਾਹਮਣੇ ਹੁਣ ਲਾਈਵ ਰਿਜ਼ਲਟ ਕੱਢਣ ਜਾ ਰਹੇ ਹਾਂ ਆਪਾਂ, ਠੀਕ ਹੈ। ਆਹ ਪਰਚੀਆਂ, ਠੀਕ ਹੈ ਵੀਰ ਜੀ। ਠੀਕ ਹੈ ਵੀਰ ਜੀ, ਆਹ ਦੇਖ ਲਓ, ਵੇਖੋ ਕਿਹੜੇ ਭਰਾ ਦੀ ਕਿਸਮਤ 'ਚ ਨਿਕਲਦਾ। ਬਾਰ ਕਬੂਤਰ ਕਲੱਬ, ਬਾਰ ਕਬੂਤਰ ਕਲੱਬ ਹੈ ਵੀਰ ਜੀ। ਬਾਰ ਕਬੂਤਰ ਕਲੱਬ ਵੀਰ ਦਾ ਨਿਕਲਿਆ ਜੀ ਇਹ ਜੋੜਾ, ਠੀਕ ਹੈ ਜੀ। ਆਹ ਦੇਖ ਲਓ, ਬਾਰ ਕਬੂਤਰ ਕਲੱਬ ਵੀਰ ਦਾ ਨਿਕਲਿਆ, ਠੀਕ ਹੈ ਵੀਰੇ। ਇਸ ਵੀਰ ਨੂੰ ਬਹੁਤ ਬਹੁਤ ਮੁਬਾਰਕਾਂ ਵੀਰ ਜੀ, ਇਹਦਾ ਜੋੜਾ ਨਿਕਲਿਆ। ਅਤੇ ਵੀਰ ਆਪਾਂ ਨੂੰ ਕੰਟੈਕਟ ਕਰ ਲਵੇ, ਠੀਕ ਹੈ ਵੀਰੇ। ਅਤੇ ਆਪਾਂ ਵੀਡੀਓ ਬਣਾ ਕੇ ਵੀ ਅਪਲੋਡ ਕਰ ਦਾਂਗੇ। ਆਹ ਕਰ ਲਓ ਵੀਰ ਜੀ, ਬਾਰ ਕਬੂਤਰ ਕਲੱਬ, ਠੀਕ ਹੈ ਵੀਰ ਜੀ। ਬਾਰ ਬਾਰ ਕਬੂਤਰ ਕਲੱਬ ਇਹ ਵੀਰ ਦਾ ਜੋੜਾ ਨਿਕਲਿਆ ਵੀਰ ਜੀ, ਠੀਕ ਹੈ ਜੀ। ਇਹ ਮੇਰੇ ਨਾਲ ਵੀਰ ਕੰਟੈਕਟ ਕਰ ਲਵੇ ਅਤੇ ਇਹਨੂੰ ਆਪਾਂ ਜੋੜਾ ਵੀਰ ਜੀ ਆਪ ਆ ਕੇ ਲਿਜਾਣਾ ਚਾਹੁੰਦਾ ਲੈ ਜਾਵੇ, ਨਹੀਂ ਤਾਂ ਆਪਾਂ ਭੇਜ ਦਾਂਗੇ, ਠੀਕ ਹੈ ਵੀਰ ਜੀ। ਬਣੇ ਰਹੋ ਵੀਡੀਓ 'ਚ, ਤੁਹਾਨੂੰ ਫੜ ਕੇ ਜੋੜੇ ਦਾ ਸ਼ੌਂਕ ਕਰਾਉਂਦੇ ਹਾਂ।
ਵੀਡੀਓ ਹੁਣੇ ਪਾ ਦਾਂਗੇ ਆਪਾਂ ਥੋੜ੍ਹੀ ਦੇਰ 'ਚ, ਠੀਕ ਹੈ ਵੀਰ ਜੀ। ਸਾਰੀਆਂ ਪਰਚੀਆਂ ਵਿਖਾ ਦਿੰਨੇ ਆਪਾਂ ਵੀਰ ਜੀ। ਆਹ ਦੇਖੋ ਵੀਰ ਜੀ, ਇਹ ਨਾ ਸਮਝਿਆ ਕਿਤੇ ਇੱਕ ਭਰਾ ਦਾ ਨਾਮ ਹੀ ਹੈ, ਸਾਰੇ ਭਰਾਵਾਂ ਦਾ ਨਾਮ ਲਿਖਿਆ। ਆਹ ਵੇਖੋ, ਆਹ ਵੇਖੋ, ਠੀਕ ਹੈ ਵੀਰ ਜੀ। ਇੱਧਰ ਵੇਖੋ, ਠੀਕ ਹੈ ਵੀਰ ਜੀ, ਸਾਰੇ ਭਰਾਵਾਂ ਦਾ ਨਾਮ ਲਿਖਿਆ ਹੋਇਆ ਆਪਾਂ। ਆਹ ਵੇਖੋ, ਹੁਣ ਕਾਫੀ ਪਰਚੀਆਂ ਵੀਰ ਜੀ, ਕਿੰਨੀਆਂ ਕੁ ਖੋਲ੍ਹ ਖੋਲ੍ਹ ਕੇ ਵਿਖਾਵਾਂ ਮੈਂ। ਬਾਕੀ ਤੁਸੀਂ ਜੋੜੇ ਦਾ ਸ਼ੌਂਕ ਕਰ ਲਓ, ਠੀਕ ਹੈ। ਤੁਸੀਂ ਵੇਖਿਆ ਹੀ ਹੈ ਵੈਸੇ ਵੀ ਜੋੜਾ, ਠੀਕ ਹੈ ਵੀਰੇ। ਅਤੇ ਕੱਲ੍ਹ ਆਪਾਂ ਜੋੜਾ ਪਾਇਆ ਨੀਲਿਆਂ ਦਾ, ਤੁਸੀਂ ਉਸ ਵੀਡੀਓ 'ਚ ਜਾ ਕੇ ਕਮੈਂਟ ਕਰੋ, ਲਾਈਕ ਕਰੋ, ਵੀਡੀਓ ਨੂੰ ਸ਼ੇਅਰ ਕਰੋ, ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ, ਠੀਕ ਹੈ ਵੀਰੇ। ਇੱਦਾਂ ਹੀ ਆਪਾਂ ਸਾਰੇ ਵੀਰਾਂ ਭਰਾਵਾਂ ਨੂੰ ਜੋੜਾ ਗਿਫਟ ਕਰਦੇ ਰਵਾਂਗੇ ਅਤੇ ਬਣੇ ਰਿਹਾ ਜੇ ਆਪਦੇ ਭਰਾ ਦੇ ਚੈਨਲ ਨਾਲ ਐਵੇਂ, ਠੀਕ ਹੈ ਵੀਰ ਜੀ। ਅਤੇ ਮਿਲਾਂਗੇ ਅਗਲੀ ਵੀਡੀਓ 'ਚ। ਧੰਨਵਾਦ ਵੀਰ ਜੀ।